ਕੌਣ ਹੈ ਐਸਐਚਓ?
ਉੱਥੇ ਹੈਗਾ ਜਤਿੰਦਰ ਮੁੰਡਾ ਉੱਥੇ।
ਪਤਾ ਕਰ ਕਿਹੜਾ ਜਤਿੰਦਰ ਬਾਘੇ ਪੁਰਾਣੇ ਦਾ।
ਜਤਿੰਦਰ ਮੁੰਡਾ ਤੇ ਐਸਐਚਓ ਜਿਹੜਾ ਸੀ ਜਤਿੰਦਰ ਹੈ।
ਤੁਸੀਂ ਦੱਸਿਓ ਆਪਣੀ ਸਾਰੀ ਗੱਲ, ਕਿਵੇਂ ਫੜਿਆ ਤੁਹਾਨੂੰ, ਕਿਵੇਂ ਕੀ ਝੂਠਾ ਕੀ ਕੀ
ਤੁਸੀਂ ਸਾਰਾ ਦੱਸ ਦਿਓ ਜੀ ਕਿ ਕੀ ਗੱਲ ਹੋਈ ਸੀ।
ਤੁਹਾਡਾ ਨਾਮ ਜੀ ਤੇ ਕੀ ਗੱਲ ਹੋਈ ਸਾਰੀ?
ਬਾਅਦ ਚ ਕੀ ਕਹਿੰਦੇ।
ਮੇਰਾ ਨਾਂ ਜੀ ਮੌਜੂਦਾ ਸਰਪੰਚ ਹੈ ਪਿੰਡ ਦੋਦੇ ਤੋਂ ਸੋਨੂੰ ਬਰਾੜ,
ਡਬਲ ਐਫ।
ਤੇ ਮੈਨੂੰ 7 ਤਰੀਕ ਨੂੰ ਚੁੱਕਿਆ ਜੀ ਉਹ ਸੀਗੇ ਮੋਗੇ ਵਾਲੇ ਮਹਿਣੇ ਵਾਲੇ ਨੇ, ਇੰਸਪੈਕਟਰ ਦਲਜੀਤ ਸਿੰਘ ਬਰਾੜ ਨੇ ਇੱਥੋਂ ਚੁੱਕ ਕੇ ਤੇ ਮੈਨੂੰ ਲੈ ਗਏ ਉੱਥੇ ਜੀ ਮੋਗੇ ਲੈ ਗਏ। ਮੋਗੇ ਤੋਂ ਮੁੜ ਕੇ ਉਹਨਾਂ ਨੇ ਬਾਘੇ ਪੁਰਾਣੇ ਕਿਸੇ ਪੁਰਾਣੇ ਪਰਚੇ 'ਚ ਨਾਮਜ਼ਦ ਕਰਕੇ ਤੇ ਮੇਰੀ ਅਰੈਸਟ ਪਾਤੀ ਉਹਨਾਂ ਨੇ। ਤੇ ਮੁੜ ਉਦੋਂ ਉਸ ਤੋਂ ਬਾਅਦ ਮੈਨੂੰ ਜੇਲ੍ਹ ਭੇਜਤਾ ਉਹਨਾਂ ਨੇ।
ਤੇ ਹੁਣ ਤੁਹਾਡੀ ਰਿਹਾਈ ਕਿਸ ਤਰ੍ਹਾਂ ਹੋਈ?
ਰਿਹਾਈ ਜੀ ਇਹ ਜ਼ਮਾਨਤ ਮਿਲੀ ਹੈ ਜੀ, ਬੇਲ ਮਿਲੀ ਮੈਨੂੰ।
ਇਹ ਗੱਲ ਹੈ ਕਿ ਇਹਦਾ ਕੋਈ ਲੈਣਾ ਦੇਣਾ ਬਾਘੇ ਪੁਰਾਣੇ ਨਾਲ ਨਹੀਂ, ਕੋਈ ਲੈਣਾ ਦੇਣਾ ਮੋਗੇ ਜ਼ਿਲ੍ਹੇ ਨਾਲ ਨਹੀਂ। ਉੱਥੇ ਇਹਨਾਂ ਨੇ ਕੀ ਕੀਤਾ, ਜਿਹੜੀ ਡੀਜੀਪੀ ਨੇ ਪਲੈਨਿੰਗ ਕੀਤੀ ਸੀ ਕਿ ਆਹ ਨਾਲ ਦੇ ਜ਼ਿਲ੍ਹਿਆਂ ਚੋਂ ਐਸਐਸਪੀ ਨੂੰ ਨਾਲ ਜੋੜ ਲਿਆ ਕਿ ਤੁਸੀਂ ਪੁਲਿਸ ਲੈ ਕੇ ਆਓ, ਇੱਥੋਂ ਚੱਕ ਕੇ ਲੈ ਜਾਓ, ਫਿਰ ਇਲੈਕਸ਼ਨ ਕਮਿਸ਼ਨ ਦਾ ਕੰਟਰੋਲ ਹੀ ਰਹੂਗਾ, ਕਿਉਂਕਿ ਉਹਨਾਂ ਨੇ ਮੰਨ ਸੀ ਕਿ ਇਲੈਕਸ਼ਨ ਕਮਿਸ਼ਨ ਇਕੱਲਾ ਡਿਸਟ੍ਰਿਕਟ ਤਰਨਤਾਰਨ ਦਾ ਹੈ, ਪਰ ਉਹਨਾਂ ਇਹ ਨਹੀਂ ਪਤਾ ਕਿ ਤਰਨਤਾਰਨ ਦੇ ਵਿੱਚੋਂ ਚੱਕ ਕੇ ਲੈ ਕੇ ਜਾਓਗੇ ਤਾਂ ਇਲੈਕਸ਼ਨ ਕਮਿਸ਼ਨ ਦਾ ਹੋਊਗਾ। ਸੋ ਆਹ ਜਿਹੜੀ ਪਲੈਨਿੰਗ, ਜਿੰਨੇ ਵੀ ਸਾਡੇ ਬੰਦੇ ਚੱਕੇ ਹੈ, ਉਹਨਾਂ ਨੇ ਅਲੱਗ-ਅਲੱਗ ਜ਼ਿਲ੍ਹਿਆਂ ਦੀ ਪੁਲਿਸ ਬੁਲਾ ਕੇ ਤੇ ਜਾਂ ਸਾਡੇ ਮੇਨ ਸਰਪੰਚ ਆਈ ਹੈ, ਮੇਨ ਬੰਦੇ ਸਾਡੇ ਚੱਕ ਕੇ ਲੈ ਗਏ। ਤੇ ਅੱਜ ਜੱਜ ਸਾਹਿਬ ਨੇ ਵੀ ਬੜਾ ਝਾੜ ਪਾਈ ਉਹਨਾਂ ਨੂੰ, ਕਿਉਂਕਿ ਅੱਜ ਤੁਸੀਂ ਦੇਖ ਲਓ ਤਿੰਨ ਤਿੰਨ ਚਾਰ ਚਾਰ ਝੂਠੇ ਕੇਸ ਲਗਾਤਾਰ ਆ ਲਾਈ ਜਾਂਦੇ ਆ। ਹੁਣ ਵੀ ਇਹ ਕੱਲ੍ਹ ਇਹਨੂੰ ਛੁੱਟ ਕੇ ਜ਼ਮਾਨਤ ਹੋਈ ਹੈ, ਅੱਜ ਫਿਰ ਕਿਸੇ ਕੇਸ 'ਚ ਨੋਮੀਨੇਟ ਕੀਤਾ।
ਇਹ ਕੱਲ੍ਹ ਜਿਹੜਾ ਕੱਲ੍ਹ ਪਰਚਾ ਕੀਤਾ ਵਾ 24-25 ਜਣਿਆਂ ਦੇ, ਉਹਦੇ ਵਿੱਚ 12 ਜਿਹੜੇ ਬਾਈ ਨੇਮ ਨਾਂ ਹੈਗਾ ਵਾ ਮੇਰੇ ਤੇ, ਮਤਲਬ ਬਾਈ ਨੇਮ ਕੀਤਾ ਜੀ।
ਯਾਨੀ ਇੱਕ ਹੋਰ ਮਾਮਲਾ ਦਰਜ ਕਰ
ਇੱਕ ਹੋਰ ਮਾਮਲਾ ਕੱਲ੍ਹ ਦਾ ਦਰਜ ਹੋ ਗਿਆ ਜੀ।
ਤਾਂ ਸਾਹਿਬ, ਤੁਹਾਡਾ ਲੰਬਾ ਸਿਆਸੀ ਕੈਰੀਅਰ ਹੈ,
ਅੱਛਾ, ਮਾਮਲਾ ਜਿਹੜਾ ਦਰਜ ਕੀਤਾ ਹੈ, ਘੱਟ ਤੋਂ ਘੱਟ ਇੰਨਾ ਤਾਂ ਧਿਆਨ ਰੱਖ ਲੈਣ। ਉਦੋਂ ਆ ਜੇਲ੍ਹ 'ਚ ਫੜੀ ਬੈਠੇ ਸੀ ਇਹਨੂੰ। ਹੁਣ ਜਿਹੜਾ ਬੰਦਾ ਜੇਲ੍ਹ 'ਚ ਹੋਏ, ਇਹਨਾਂ ਨੇ ਉਹਦੇ ਤੇ ਫਿਰ ਤਾਂ ਕਰਤਾ ਬਗੈਰ ਸੋਚੇ ਸਮਝੇ। ਆ ਸੋਚਦੇ ਆ ਕਿ ਇੱਕ ਬੇਲ ਹੋ ਗਈ, ਫਿਰ ਦੂਜੇ ਪਰਚਾ ਹੋ ਜਾਊਗਾ, ਤੇ ਜੇ ਦੂਜੀ ਬੇਲ ਹੋ ਗਈ, ਤੀਜਾ ਪਰਚਾ ਕਰ ਦਾਂਗੇ। ਆਹ ਰਾਜਨੀਤੀ ਚੱਲ ਰਹੀ ਹੈ ਪੰਜਾਬ ਦੀ। ਆਹ ਹਾਲਾਤ।
ਤੁਹਾਡਾ ਲੰਬਾ ਸਿਆਸੀ ਕੈਰੀਅਰ ਸੀ, ਸਰਕਾਰਾਂ ਵੀ ਹੰਢਾਈ ਹੈ, ਕਦੇ ਇਹੋ ਜਿਹੇ ਹਾਲਾਤ ਸੋਚੇ ਸੀ ਇਹੋ ਜਿਹੀ ਰਾਜਨੀਤਿਕ ਤਸਵੀਰ ਹੋ ਸਕਦੀ?
ਮੈਂ ਅੱਜ ਤੱਕ ਪੁਲਿਸ ਨੂੰ ਇੰਨੇ ਕਾਨੂੰਨ ਦੀ ਉਲੰਘਣਾ ਕਰਨੀ ਮੈਂ ਅੱਜ ਤੱਕ ਨਹੀਂ ਦੇਖੀ।
ਹਾਂਜੀ, ਬੋਲੋ। ਬਾਈ ਜੀ, ਜਦੋਂ ਤੁਹਾਨੂੰ ਗ੍ਰਿਫਤਾਰ ਕੀਤਾ, ਕੁਝ ਕਹਿੰਦੇ ਸੀਗੇ ਵੀ ਇਲੈਕਸ਼ਨ ਦੇ ਵਿੱਚ ਸਰਗਰਮ ਹੋ ਤੁਸੀਂ, ਤੁਸੀਂ ਤਾਂ ਬਹੁਤ ਚਿਰ ਤੋਂ ਲੱਗੇ ਪਏ ਆ।
ਹਾਂਜੀ
ਕੋਈ ਇਦਾਂ ਦੀ ਕੋਈ ਗੱਲਬਾਤ ਹੋਈ ਜਾਂ ਤਾਂ ਤੁਹਾਨੂੰ ਉਹਨਾਂ ਨੇ ਕੋਈ ਟੌਰਚਰ ਕੀਤਾ ਹੋਵੇ?
ਹਾਂਜੀ। ਇਹ ਸਰ ਇਹੋ ਹੀ ਮਤਲਬ ਕਹਿੰਦੇ ਵੀ ਮਤਲਬ ਉੱਤੋਂ ਹੁਕਮ ਇਹੋ ਗੱਲ ਕਹਿੰਦੇ ਸੀ, ਉਹ ਕਹਿੰਦੇ ਵੀ ਬੇਵਸ ਮਤਲਬ ਸਾਡੀ ਵੱਸ ਦੀ ਗੱਲ ਨਹੀਂ ਹੈਗੀ, ਸਾਡੇ ਵੱਸ ਦੀ ਕਹਿੰਦੀ ਗੱਲ ਹੈ ਨਹੀਂ ਵੀਰੇ, ਵੀ ਮਤਲਬ ਤੁਸੀਂ ਮਤਲਬ ਆਪਣੇ ਹਲਕਾ ਵਿਧਾਇਕ ਨਾਲ ਜਿਹੜੇ ਮਤਲਬ ਹਰਮੀਤ ਸਿੰਘ ਸੰਧੂ ਨਾਲ ਗੱਲ ਕਰੋ ਕਹਿੰਦੇ ਤੁਸੀਂ।
ਉੱਤੋਂ ਹੁਕਮ ਮਤਲਬ? ਅੱਛਾ, ਮੁਲਾਜ਼ਮ ਕਹਿੰਦੇ ਸਾਡੇ ਵੱਸ ਦੀ ਗੱਲ ਨਹੀਂ। ਅੱਛਾ, ਇਹ ਗੱਲ ਆਖੀ ਉਹਨਾਂ ਨੇ।
ਹਾਂ, ਕਹਿੰਦੇ ਵੀ ਸਾਡੇ ਵੱਸੋਂ ਨਹੀਂ, ਮਤਲਬ ਵੱਸ ਦੀ ਗੱਲ ਕੋਈ ਨਹੀਂ ਹੈਗੀ, ਤੁਸੀਂ ਹਰਮੀਤ ਨਾਲ ਹੀ ਗੱਲ ਕਰ ਸਕਦੇ।
ਬਸ ਹਰਮੀਤ ਸਿੰਘ ਦਾ ਨਾਮ ਆ ਰਿਹਾ ਵੀ ਇਹੀ ਕਰਵਾ ਰਹੇ ਆ।
100% ਲਿਸਟਾਂ ਉਹ ਬਣਾਉਂਦਾ ਹੈ।
ਹੂੰ
ਇਲੈਕਸ਼ਨ ਤੋਂ ਪਹਿਲੇ ਵੀ ਉਹਨੇ ਲਿਸਟ ਬਣਾਈ ਸੀ ਕਿਹੜੇ ਕਿਹੜੇ Akali Dal ਦੇ ਵਰਕਰ ਹੈ ਜਿਨ੍ਹਾਂ ਨੂੰ ਫੜ ਕੇ ਅੰਦਰ ਕਰਨਾ ਹੈ।
ਹੂੰ
ਉਹੀ ਉਹਨੇ ਐਸਐਸਪੀ ਗਰੇਵਾਲ ਨੂੰ ਦਿੱਤੀ ਸੀ।
ਉਹ ਪਲੈਨਿੰਗ ਨਾਲ ਸਾਰੇ ਬੰਦੇ ਸਾਡੇ ਮੇਨ ਚੱਕ ਕੇ ਲੈ ਕੇ ਗਏ ਸੀ ਤੇ ਹੁਣ ਵੀ ਹਰਮੀਤ ਹੀ ਕਰੀ ਜਾਂਦਾ ਹੈ, ਕਿਉਂਕਿ ਇੰਨਾ ਘਬਰਾ ਗਿਆ ਕਿ ਇੰਨੇ ਧਾਂਦਲੀ ਦੇ ਬਾਅਦ ਵੀ ਅਸੀਂ ਬਹੁਤ ਜ਼ਿਆਦਾ ਪਿੰਡਾਂ 'ਚੋਂ ਲੀਡ ਕੀਤਾ ਹੈ ਤੇ ਉਸ ਕਰਕੇ ਹੁਣ ਕਹਿੰਦਾ ਮੈਂ ਇਹਨੂੰ ਸਬਕ ਸਿਖਾਊਂਗਾ। ਤੇ ਹੁਣ ਸਾਰੇ ਬੰਦੇ
ਅਗਲੀ ਚੋਣ ਤੋਂ ਪਹਿਲਾਂ ਉਹ ਧਮਕਾ ਰਿਹਾ ਸਾਰਿਆਂ ਨੂੰ, ਮਤਲਬ
ਚੋਣ ਤੋਂ ਪਹਿਲੇ ਵੀ ਤੇ ਹੁਣ ਹੈਰਾਨੀ ਦੀ ਗੱਲ ਆ, ਹੁਣ ਵੀ, ਹੁਣ ਤਾਂ ਉਹ ਜਿੱਤ ਗਿਆ ਹੈ, ਪਰ ਉਹ ਫਰਸਟ੍ਰੇਸ਼ਨ ਨਹੀਂ ਨਿਕਲੀ ਉਹਦੇ 'ਚ ਕਿ ਮੈਨੂੰ ਇੰਨੀਆਂ ਘੱਟ ਵੋਟਾਂ ਕਿਉਂ ਪਈਆਂ ਪਿੰਡਾਂ 'ਚੋਂ। ਤੇ ਹੁਣ ਉਹ ਲੱਗਿਆ ਇਹਨਾਂ ਸਾਰਿਆਂ ਦੇ ਪਰਚੇ ਦੇ, ਇੱਕ ਤੋਂ ਬੇਲ ਆਉਂਦੀ ਹੈ, ਦੂਜੇ ਤੇ ਕਰ ਦਿੰਦੇ।
ਤੁਹਾਨੂੰ ਕੋਈ ਡਾਇਰੈਕਟ ਫੋਨ ਆਇਆ ਸੀ ਕਦੀ ਇਹਨਾਂ ਦਾ ਵੀ ਤੁਸੀਂ ਸਾਡੇ ਨਾਲ ਚੱਲੋ, ਵੀ Akali Dal ਨੂੰ ਛੱਡ ਦਿਓ?
ਸਰ, ਮਤਲਬ ਬੰਦਿਆਂ ਰਾਹੀਂ ਸੁਨਾਹ ਹੁੰਦੇ ਰਹੇ ਵੀ ਮਤਲਬ ਸਾਡੇ ਨਾਲ ਮਿਲੋ, ਸਭ ਮਤਲਬ ਪਾਰਟੀ ਜੁਆਇਨ ਕਰੋ, ਪਾਰਟੀ ਵਿੱਚ ਆਓ।
ਤੁਸੀਂ ਕੀਤਾ ਨਹੀਂ?
ਨਹੀਂ ਜੀ, ਮੈਂ ਕਦੀ ਵੀ ਨਹੀਂ ਕਰਨਾ, ਅੱਗੇ ਕੀਤਾ ਨਾ ਗਾਂਹ ਕਰੂੰਗਾ।
ਹੂੰ।
Akali Dal ਦੇ ਨਾਲ ਆਂ ਤੇ Akali Dal ਦੇ ਵਿੱਚ ਰਵਾਂਗੇ।
ਮਤਲਬ ਇਹ ਜਿਹੜਾ ਹੌਸਲੇ ਬੁਲੰਦ ਹੈ ਹਲੇ ਤੱਕ ਵੀ, ਇਹਦੇ ਬਾਰੇ ਕੀ ਕਹੋਗੇ ਜੀ?
ਇਸ ਚੀਜ਼ ਦਾ ਤੇ ਮਾਣ ਹੈ
ਕੀ
ਜਿਹੜੇ
ਇਸ ਚੀਜ਼ ਦਾ ਤਾਂ ਮਾਣ ਹੈ
ਮੈਂ
ਹੌਸਲੇ ਬੁਲੰਦ ਨੇ।
ਵੀ Akali Dal ਦੇ ਨਾਲ।
ਉਹੀ ਕਹਿਣਾ ਚਾਹੁੰਦਾ ਹੈ, ਆਪਣੇ ਪਾਰਟੀ ਦੇ ਐਜੇ ਬਹਾਦਰ ਸੂਰਮੇ ਹੈ, ਇਹਨਾਂ ਭਾਵੇਂ ਸਿਰ ਵੱਢ ਦਿਓ, ਰਹਿਣਗੇ ਅਕਾਲੀ।
ਮੈਂ ਕਿਹਾ ਜੀ।
ਇਹਦੇ ਵਾਂਗੂ ਗੱਦਾਰ ਨਹੀਂ ਹੈ ਹਰਮੀਤ ਵਰਗੇ, ਜਿਹੜੇ ਲਾਲਚ ਪਿੱਛੇ ਆਪਣੀ ਮਾਂ ਪਾਰਟੀ ਨੂੰ ਛੁਰਾ ਮਾਰ ਸਕਦੇ ਆ। ਇਹ ਜੇ ਘਟੀਆ ਬੰਦਿਆਂ ਨੂੰ ਤਾਂ ਮੈਂ ਹੈਰਾਨ ਹੈ ਕਿ ਆਹ ਤਾਂ ਧੱਕੇ ਨਾਲ ਵੋਟਾਂ ਪੈ ਗਈਆਂ ਨਹੀਂ ਇਹ ਜੇ ਹਲਕੇ। ਆਹ ਤਾਂ ਮੈਨੂੰ ਲੱਗਦਾ ਇਹਦੀ ਅਖੀਰਲੀ ਸਿਆਸੀ ਮੌਤ ਹੈ, ਕਿਉਂਕਿ ਇਹਦੇ ਬਾਅਦ ਇਹਨੂੰ ਕਿਸੇ ਨੇ ਨਹੀਂ ਵੋਟ।